ਨਾਲ ਗੱਲ ਕਰਨ ਆਈ ਸੀ ਤੁਸੀਂ ਮੇਰੇ ਭਰਾਵਾ ਵਰਗੇ ਆ ਸਾਈਡ ਤੇ ਹੋਦੋ ਮੇਰੀ ਗੱਡੀ ਲੰਘ ਲੈੰਦੋ ਤੁਸੀਂ ਕੰਮ ਕੋਈ ਰਸਤਾ ਨਹੀਂ ਹੈਗਾ ਸਾਰਾ ਰਸਤੇ ਇਹਨਾਂ ਨੇ ਬਲਾਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈੰਦੋ ਮੇ ਕੋਈ ਜ਼ਰੂਰੀ ਕੰਮ ਤੇ ਜਾਣਾ ਗੱਡੀ ਦੇ ਅੱਕੇ ਲੰਮੇ ਪੈ ਗਏ ਆ ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ ਮੇਰੀ ਯੂਨੀਫਾਰਮ ਕਿੱਤੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੈਡਮ ਕਿਸਾਨ ਕੇਂਦਰ ਵਿੱਚ ਅਸੀਂ ਕਿਹਾ ਸੀ ਵੀ ਤੁਸੀਂ ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ ਕੁਤੇ ਬਾਹਰ ਮੈਂ ਕਿਹਾ ਸੀ ਕਿ ਮੇਰਾ ਜ਼ਰੂਰੀ ਕੰਮ ਆ ਮੈਨੂੰ ਗੱਡੀ ਨੂੰ ਜਾਣੇ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਤੱਕਾ ਮੁੱਕੀ ਕੀਤੀ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ ਕਾਰਵਾਈ ਕਰ ਕੀਤੀ ਜਾ ਰਹੀ ਆ ਮੈਨੂੰ ਕੋਈ ਸਾਰਿਆਂ ਤੇ ਹੋਊਗੀ ਜੀ ਕਾਰਵਾਈ ਅਸੀਂ ਜੀ ਦੇਖੋ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ਼ ਵਾਸਤੇ ਜਿਹੜੇ ਪੰਕਜ ਬੱਪੂ ਦੇ ਪਰਚਾ ਹੋਇਆ ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਬੈਠੇ ਆ ਅਸੀਂ ਹੱਥ ਬੰਨ ਕੇ ਅਸੀਂ ਹੱਥ ਬਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮੈਡਮ ਦਾ ਰਵਈਆ ਦੇਖ ਲਓ ਤੁਸੀਂ ਗੱਡੀ ਕਿਸਾਨਾਂ ਦੇ ਚੜੀ ਆ ਆ ਕਿਸਾਨਾਂ ਦਾ ਹਾਲ ਦੇਖ ਲਓ ਕੱਪੜੇ ਪਾੜ ਤੇ ਪੱਗਾਂ ਲਾਤੀਆਂ ਜਾਨੀ ਬਾਲ ਪੱਟਿਆ ਬਾਈ ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਹਨ ਬਿਲਕੁਲ ਨਹੀਂ ਜੀ ਉਹ ਬਿਲਕੁਲ ਝੂਠ ਬੋਲਦੀ ਆ ਹੁਣ ਰਿਕਾਰਡ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ 바ਤੇ मैडम डीएसपी ਦੇ ਦਫ਼ਤਰ ਆ ਕੇ ਬੈਠੇ ਆ ਪਰ ਅੱਜ ਜਿਹੜਾ ਰੁਪਈਆ ਬਾਈ ਅਬਦਾਲੀ ਨਾਲੋਂ ਪੜਾ ਰੁਪਈਆ ਅੱਜ ਮੈਡਮ ਦਾ ਉਹ ਕਹਿੰਦੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਵੀ ਸਾਡੀ ਗੱਡੀ ਬਿਲਕੁਲ ਜੀ ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ ਪਰ ਮੈਡਮ ਦਾ ਰੁਪਈਆ ਇੰਨਾ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਿਆ ਕਿਉਂਕਿ ਕੋਈ ਪੁਲਿਸ ਮੁਲਾਜ਼ਮ ਭਾਈ ਐਦਾਂ ਨਹੀਂ ਕਰਦਾ ਹੁੰਦਾ ਜਦੋਂ ਗੱਲ ਤੋਂ ਪ੍ਰਸ਼ਾਸਨ ਭੱਜ ਰਿਹਾ ਇਥੋਂ ਪਤਾ ਲੱਗਦਾ ਸਾਨੂੰ ਪੰਕਜ ਪੱਪੂ ਦੇ ਨਾਲ ਇਹਨਾਂ ਦੀ ਵੀ ਭਾਈ ਹਿੱਸੇਦਾਰੀ ਆ ਹਿੱਸੇਦਾਰੀ ਹੁਣ ਗੱਡੀ ਤਾਂ ਨਿਕਲਣ ਦੇ ਤੇ ਤੁਸੀਂ ਭਾਈ ਬਿਲਕੁਲ ਸਾਡੀਆਂ ਜਾਨਾਂ ਜਾ ਸਕਦੀਆਂ ਨੇ ਸਾਡੀਆਂ ਗਰਦਨਾਂ ਵੱਡੀਆਂ ਜਾ ਸਕਦੀਆਂ ਨੇ ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਅਸੀਂ ਸ਼ਾਂਤ ਮੈਤਰੀ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਭਾਈ ਉਸ ਪ੍ਰਦਰਸ਼ਨ ਨੂੰ ਇਨਸਕ ਭੜਕਾਉ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚੜ੍ਹੀ ਆ ਤੁਹਾਨੂੰ ਪਤਾ ਲੱਗਿਆ ਦੇਖਿਆ ਤੁਸੀਂ ਕਵਰੇਜ ਕੀਤਾ ਸੋ ਅੱਜ ਦਾ ਜਿਹੜਾ ਅਤਿਆਚਾਰ ਆ ਬਾਈ ਇਹ ਜਗ ਜਹਰਾ ਜਾਣੀ ਪਤਾ ਲੱਗਿਆ ਵੀ ਜਿਹੜੀ ਇੱਥੇ ਦਾ ਦੇਮਾਨਾ ਇੱਥੇ ਦਾ ਪ੍ਰਸ਼ਾਸਨ ਉਹ ਪੰਕਜ ਬੱਪੂ ਨੂੰ ਵਿਚਾਰ ਰਿਹਾ ਬਾਈ ਪੰਕਜ ਪੱਪੂ ਨੂੰ ਵਿਚਾਰ ਰਿਹਾ ਗੱਡੀ ਰੋਕਣਾ ਕਿੰਨਾ ਕੁ ਵਾਜਬ ਸਮਝਦੇ ਹੋ ਬਾਈ ਜੀ ਗੱਡੀ ਅਸੀਂ ਹੱਥ ਬਨ ਕੇ ਬੇਨਤੀ ਕੀਤੀ ਸੀ ਵੀ ਸਾਡੀ ਗੱਲ ਸੁਣ ਕੇ ਜਾਇਓ ਕਿਉਂਕਿ ਹਜ਼ਾਰਾਂ ਲੋਕ ਨੇ ਜਿਹੜੇ ਉਰੇ ਬੈਠੇ ਆ ਕਿਉਂਕਿ ਬਾਈ ਇਹਨਾਂ ਨੂੰ ਛੱਡ ਕੇ ਮੈਡਮ ਇਥੋਂ ਪੱਤ ਰਹੀ ਆ ਅਸੀਂ ਇਹੀ ਬੇਨਤੀ ਕਰਦੇ ਆਂ ਵੀ ਇਹਨਾਂ ਲੋਕਾਂ ਦੀਆਂ ਗੱਲਾਂਬਾਤਾਂ ਸੁਣੋ ਤੁਸੀਂ ਸੁਣ ਕੇ ਇਹਨਾਂ ਦਾ ਮਸਲਾ ਹੱਲ ਕਰੋ ਬਾਈ ਪੱਗ ਸਿੰਪਲ ਵਰਦੀ ਚ ਉਰੇ ਸਪਾਰੀ ਸੂਟ ਪਾਇਆ ਹੋਇਆ ਬਾਈ ਦੇ ਉਹਦੇ ਪਤਾ ਨਹੀਂ ਉਹ ਪੁਰਸਾੜਾ ਕਾਹਣਾ ਬਾਈ ਖਿੱਚ ਕੇ ਧੂਕੇ ਪੱਗ ਲਾਹੀ ਆ ਲਫੜ ਮਾਰੇ ਨੇ ਕਿਸੇ ਨੂੰ ਤੋਂ ਖਿੱਚਿਆ ਆਹ ਦੇਖ ਲੋ ਆ ਕੱਪੜੇ ਪਾੜੇ ਗਏ ਨੇ ਬਾਈ ਆਹ ਜਿਹੜੀਆਂ ਕੂੜੀਆਂ ਨੇ ਉਹ ਫੈਕਚਰ ਕਰੀਆਂ ਨੇ ਲੱਤਾਂ ਮਾਰ ਮਾਰ ਉਰੇ ਪਿਆੰਦੇ ਅਸੀਂ ਗੱਡੀ ਦੇ ਮੂਰੇ ਪਈ ਸੀ ਅਸੀਂ ਤਾਂ ਮੈਡਮ ਲਵੇ ਗਾਇਬ ਨਹੀਂ ਹੱਥ ਨਹੀਂ ਲਿਆ ਗੱਡੀ ਦੇ ਮੂਰੇ ਪਈ ਸੀ ਜੀ ਮੇਰੇ ਤੇ ਹਮਲਾ ਕੀਤਾ ਬਾਈ ਉਹ ਦੇਖ ਸਕਦੇ ਹੋ ਤੁਸੀਂ ਲਾਈਵ ਚੱਲਦਾ ਹੋ ਕਿ ਕਿੱਥੇ ਬੈਠੇ ਤੇਰੀ ਮੈਡਮ ਤੇ ਅਸੀਂ ਤਾਂ ਅਸੀਂ ਤਾਂ ਗੱਡੀ ਅਸੀਂ ਤਾਂ ਗੱਡੀ ਰੋਕ ਰਹੀ ਤੇ ਭਰਾ ਜੀ ਅਸੀਂ ਹਮਲਾ ਕਰਨ ਆਲੇ ਆ ਜਨ ਅਸੀਂ ਪੱਪੂ ਬੰਕ ਦੇ ਤੇ ਹਮਲਾ ਕਰਦੀਏ ਜੇ ਚੋਰ ਨੂੰ ਪਨਾਹ ਦੇਣ ਵਾਲੇ ਬਾਈ ਐਕਸ਼ਨ ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚੇ ਜਿੱਥੇ ਬੰਦੀਆਂ ਕਹਿਣਗੇ ਇਹਨਾਂ ਦੇ ਜੇਬਾਂ ਦੇ ਵਿੱਚ ਵਾਲਮਰ ਨੇ ਗੋਲੀਆਂ ਮਾਰਨ ਸਾਡੇ ਯਾਰ ਸਾਨੂੰ ਮਾਰਦੇ ਨਾ ਇਹ ਜਿਹੜੇ ਚੋਰ ਨੇ ਇਹਨਾਂ ਦੇ ਇੱਕ ਨਹੀਂ ਚਲਦੇ ਰਹਣਗੇ ਇਹਨਾਂ ਨੂੰ ਕਮਾਈਆਂ ਦਿੰਦੇ ਰਹਣਗੇ ਸਰਕਾਰਾਂ ਨੂੰ